ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਸਵਾਗਤ ਹੈ ਤੁਹਾਡੇ ਆਪਣੇ ਚੈਨਲ ਤੇ PB08 Wale ਤੇ। ਵੀਰੋ, ਅੱਜ ਆਏ ਆਪਾਂ ਫਗਵਾੜੇ ਚਾਚਾ ਜੀ ਦੀ ਦਵਾਈ ਲੈਣ, ਠੀਕ ਹੈ ਜੀ। ਨਾਲੇ ਤੁਹਾਨੂੰ ਦਿਖਾਵਾਂਗੇ ਅਰਬਨ ਸਟੇਟ ਤੇ ਨਾਲੇ ਥੋੜ੍ਹਾ ਵਾਲਾ ਫਗਵਾੜਾ ਸ਼ਹਿਰ ਦਿਖਾਲਾਂਗੇ। ਬਣੇ ਰਹੋ ਬਲੌਗ ਦੇ ਵਿੱਚ, ਠੀਕ ਹੈ ਵੀਰੋ। ਇਹ ਫਿਲੌਰ ਵੱਲੋਂ ਗ੍ਰਹਿਆਂ ਵੱਲੋਂ ਆਉਂਦਾ ਹੋਇਆ ਰੋਡ ਹੈ ਜਿਹੜਾ ਜਲੰਧਰ ਨੂੰ ਜਾਂਦਾ ਆ, ਠੀਕ ਹੈ ਜੀ। ਅਤੇ ਇਹ ਨਹਿਰ ਦਾ ਏਰੀਆ ਫਗਵਾੜੇ ਵਾਲੀ ਦਾ, ਠੀਕ ਹੈ ਜੀ। ਅਤੇ ਰੋਡ ਚੱਲ ਰਿਹਾ ਤੁਹਾਡੇ ਸਾਹਮਣੇ, ਠੀਕ ਆ। ਅਤੇ ਆਪਾਂ ਹੁਣ ਮੁੜਾਂਗੇ ਪੁਲ ਦੇ ਥੱਲੇ ਜੀ, ਠੀਕ ਹੈ ਜੀ। ਦੂਜੀ ਸਾਈਡ ਹੋਸਪਿਟਲ ਜਾਣਾ, ਠੀਕ ਹੈ ਜੀ। ਅਤੇ ਆ ਮੁੜ ਗਏ ਆਪਾਂ। ਉਹ ਜਿਹੜਾ ਰੋਡ ਆ ਉਹ ਗ੍ਰਿਆਂ ਨੂੰ ਜਾਂਦਾ, ਜਿਹੜਾ ਸਾਹਮਣੇ ਰੋਡ ਸਾਡੇ ਚੱਲਦਾ ਆ ਫਗਵਾੜੇ ਤੋਂ ਜਲੰਧਰ ਵੱਲੋਂ ਗ੍ਰਿਆਂ ਫਿਲੌਰ, ਠੀਕ ਹੈ ਜੀ, ਜਾ ਰਿਹਾ ਆ, ਠੀਕ ਆ। ਵੀਰੋ, ਤੁਸੀਂ ਲਾਈਕ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਵੀ ਦੇਖਿਆ ਕਰੋ ਪੂਰੀ ਨੂੰ, ਠੀਕ ਆ ਜੀ, ਸਕਿੱਪ ਨਾ ਕਰਿਆ ਕਰੋ, ਠੀਕ ਆ। ਅਤੇ ਆਪਾਂ ਫਿਰ ਉਹੀ ਰੋਡ 'ਤੇ ਪਹੁੰਚ ਜਾਣਾ ਜਿੱਥੋਂ ਆਪਾਂ ਮੁੜ ਕੇ ਆਏ ਹਾਂ, ਠੀਕ ਹੈ ਜੀ। ਪੁਲ ਥੱਲਿਓਂ ਜਾਣੀ ਕਿ ਜਿੱਥੇ ਬੱਸਾਂ ਰੁਕਦੀਆਂ ਨਾ, ਜਲੰਧਰ ਵੱਲੋਂ ਆ ਗਏ ਬੱਸਾਂ ਰੁਕਦੀਆਂ, ਉੱਧਰਲੀ ਸਾਈਡ ਵੱਲ ਆ ਗਏ ਹਾਂ, ਠੀਕ ਹੈ ਜੀ। ਅਤੇ ਆਹ ਹੋਸਪਿਟਲ ਹੀ ਆ ਸਾਰੇ ਇੱਧਰਲੀ ਸਾਈਡ 'ਤੇ ਵੀਰੋ, ਠੀਕ ਆ। ਆਹ ਢੇਰ ਦੇਖੋ, ਲੋਕ ਇੱਦਾਂ ਕੂੜਾ ਸਿੱਟ ਜਾਂਦੇ ਆ ਰੋਡ 'ਤੇ ਵੀਰੋ, ਠੀਕ ਹੈ ਜੀ। ਅਤੇ ਜੋ ਕਿ ਨਹੀਂ ਸੁੱਟਣਾ ਚਾਹੀਦਾ, ਠੀਕ ਹੈ ਜੀ। ਅਤੇ ਆਹ ਦੁਕਾਨਾਂ ਆ ਫਗਵਾੜੇ ਦੀਆਂ ਜਿਹੜਾ ਰੋਡ 'ਤੇ ਲੱਗੀਆਂ ਜਿਹੜੀਆਂ ਹੈ ਨਾ ਸਾਰੀਆਂ ਹੀ, ਅਤੇ ਫਲ ਫਰੂਟ ਦੀਆਂ ਹੋਰ ਵੀਰੋ। ਆਹ ਫਗਵਾੜਾ ਰੋਡ, ਠੀਕ ਹੈ ਜੀ। ਆਹ ਜਿਹੜਾ ਬੰਗਿਆਂ ਨੂੰ ਜਾ ਰਿਹਾ ਰੋਡ ਉਹ ਆ, ਠੀਕ ਹੈ ਜੀ। ਹੋਸਪਿਟਲ ਵੀ ਇੱਥੇ ਆਪਾਂ ਇੱਥੇ ਵੀ ਹੋਸਪਿਟਲ ਆ, ਆਹ ਵੀ ਹੋਸਪਿਟਲ ਹੀ ਆ ਸਾਰੇ, ਠੀਕ ਹੈ ਜੀ। ਅਤੇ ਇਹ ਅਰਬ ਸਟੇਟ ਨੂੰ ਉੱਦਾਂ ਜਾਂਦਾ ਰਾਹ, ਠੀਕ ਹੈ ਜੀ। ਬੰਗਿਆ ਰੋਡ, ਇਹ ਬੰਗਿਆਂ ਨੂੰ ਜਾ ਰਿਹਾ, ਨਵੇਂ ਸ਼ਹਿਰ ਬੰਗਿਆਂ, ਠੀਕ ਹੈ ਜੀ, ਰੋਡ ਜਾ ਰਿਹਾ ਇਹ, ਠੀਕ ਹੈ। ਇਹ ਆ ਵੀਰੋ ਹੋਸਪਿਟਲ, ਠੀਕ ਹੈ ਜੀ, ਜਿੱਥੇ ਬਹੁਤ ਹੀ ਜ਼ਿਆਦਾ ਮਰੀਜ਼ ਦਵਾਈ ਲੈਣ ਆਉਂਦੇ ਆ ਨਾ ਦੂਰੋਂ ਦੂਰੋਂ, ਠੀਕ ਹੈ। ਅਤੇ ਆਹ ਫਗਵਾੜਾ ਰੋਡ, ਠੀਕ ਹੈ, ਇੱਧਰ ਨੂੰ ਫਗਵਾੜਾ ਅਤੇ ਰੋਡ ਸੋਹਣਾ ਬਣਾਇਆ, ਦਰੱਖਤ ਦਰੁਖਤ ਬਾਰੇ ਵਾਤਾਵਰਨ ਵਧੀਆ ਆ ਹੈ ਨਾ ਸਾਰਾ ਹੀ। ਅਤੇ ਆਹ ਹੋਸਪਿਟਲ, ਠੀਕ ਹੈ। ਚਾਚਾ ਜੀ ਗਏ ਅੰਦਰ ਦਵਾਈ ਲੈਣ, ਠੀਕ ਹੈ। ਥੋੜ੍ਹੀ ਟਾਈਮ ਤੱਕ ਤੁਹਾਨੂੰ ਅਰਬ ਸਟੇਟ ਦਿਖਾ ਲਾਂਗੇ ਥੋੜ੍ਹੀ ਵਾਲੀ ਜਿੰਨੀ ਕੁ ਹੋ ਸਕੀ, ਕਿਉਂਕਿ ਹਨੇਰਾ ਹੋਈ ਜਾਂਦਾ, ਅਸੀਂ ਵੀ ਲੇਟ ਆਏ ਸੀ, ਠੀਕ ਹੈ ਜੀ। ਅਤੇ ਰੋਡ ਚੱਲ ਰਿਹਾ ਆ, ਠੀਕ ਹੈ ਜੀ। ਦਰੱਖਤ ਬਹੁਤ ਵਧੀਆ ਲਾਏ ਹੋਆ ਰੋਡਾਂ 'ਤੇ, ਇੱਦਾਂ ਦਰੱਖਤ ਹਰੇਕ ਪਾਸੇ ਹੋਣੇ ਚਾਹੀਦੇ। ਦੇਖੋ ਕਿੰਨੇ ਸੋਹਣੇ ਲੱਗ ਰਹੇ ਆ ਹੈ ਨਾ। ਅਤੇ ਲੋਕਾਂ ਦੇ ਸਾਧਨ ਖੜ੍ਹੇ ਜਿਹੜੇ ਦਵਾਈ ਦਵੂਈ ਲੈਣ ਆਉਂਦੇ ਆ, ਠੀਕ ਆ। ਹੁਣ ਆਪਾਂ ਜਾਂਦੇ ਆ ਅਰਬ ਸਟੇਟ ਵੱਲ ਨੂੰ, ਠੀਕ ਹੈ ਜੀ। ਅਤੇ ਜੋ ਕਿ ਫਗਵਾੜੇ ਦੀ ਬਹੁਤ ਮਸ਼ਹੂਰ ਆ ਨਾ, ਜਾਣੀ ਕਿ ਸਭ ਤੋਂ ਮਹਿੰਗੀ ਪ੍ਰੋਪਰਟੀ ਇੱਥੇ ਮਿਲਦੀ ਹੈ ਨਾ ਸਾਰਿਆਂ ਨਾਲੋਂ। ਘਰ ਘੁਰ ਕਹਿੰਦੇ ਬਹੁਤ ਮਹਿੰਗੇ ਆ ਅਰਬ ਸਟੇਟ ਦੇ, ਠੀਕ ਹੈ ਜੀ। ਅਤੇ ਬਾਕੀ ਆ ਤੁਸੀਂ ਦੇਖੋ ਅਰਬ ਸਟੇਟ, ਦੇਖੋ ਕਿੰਨੀ ਸੋਹਣੀ ਬਣਾਈ ਆ, ਹਰਿਆਲੀ ਬਹੁਤ ਜ਼ਿਆਦਾ, ਬੂਟੇ ਬਹੁਤ ਜ਼ਿਆਦਾ ਲਾਏ ਆ ਜੋ ਕਿ ਲਾਉਣੇ ਚਾਹੀਦੇ ਆ ਸਾਨੂੰ, ਠੀਕ ਹੈ ਜੀ। ਅਤੇ ਤੁਹਾਡੇ ਸਾਹਮਣੇ ਹੀ ਆ, ਠੀਕ ਹੈ ਜੀ। ਬੂਟਿਆਂ ਵਾਲਾ ਬਹੁਤ ਵਧੀਆ ਹਿਸਾਬ ਕਿਤਾਬ ਆ, ਕਿਉਂਕਿ ਬੂਟੇ ਸਾਨੂੰ ਲਾਉਣੇ ਚਾਹੀਦੇ ਆ ਵਾਤਾਵਰਨ ਲਈ ਹੈ ਨਾ, ਬਹੁਤ ਵਧੀਆ ਸੈੱਟ ਹੈ। ਗਰਮੀ ਬਹੁਤ ਪੈ ਰਹੀ ਆ, ਉਹਦੇ ਲਈ ਬਹੁਤ ਸੈੱਟ ਆ ਨਾ।
ਤੇ ਆ ਦੇਖੋ, ਇਹ ਸਾਰੀ ਅਰਬ ਸਟੇਟ ਆ, ਠੀਕ ਆ। ਦੇਖੋ ਹਰੇਕ ਘਰ ਮੂਹਰੇ ਬੂਟਾ ਲੱਗਾ ਕੋਈ ਤੇ ਕੋਈ, ਹੈ ਨਾ, ਹਰਿਆਲੀ ਆ ਹਰੇਕ ਘਰ ਮੂਹਰੇ। ਆਪਾਂ ਹਰਿਆਲੀ ਨੂੰ ਵੱਢੀ ਜਾਂਦੇ ਆ, ਠੀਕ ਹੈ ਜੀ। ਦੇਖੋ ਦਰਖਤ ਕਿੰਨੇ ਲੱਗੇ ਹੋ ਆ। ਇਹ ਘਰ ਵੀਰੋ ਕਹਿੰਦੇ ਸਭ ਤੋਂ ਮਹਿੰਗੇ ਫਗਵਾੜੇ ਦੇ ਸ਼ਹਿਰ ਦੇ ਇਹ ਆ ਏਰੀਆ ਸਭ ਤੋਂ ਮਹਿੰਗਾ, ਠੀਕ ਹੈ ਜੀ। ਤੇ ਅਰਬ ਸਟੇਟ ਆ ਇਹ। ਦੇਖੋ ਹਰੇਕ ਘਰ ਮੂਹਰੇ ਬੂਟਾ, ਹਰੇਕ ਘਰ ਮੂਹਰੇ ਬੂਟਾ ਵੀਰੋ, ਠੀਕ ਹੈ ਜੀ। ਹਰਿਆਲੀ ਨਾਲੇ ਸੋਹਣੀ ਵੀ ਲੱਗਦੀ। ਦੇਖੋ ਦਰਖਤ ਕਿੰਨੇ ਸੋਹਣੇ ਲੱਗ ਰਹੇ ਆ, ਲੱਗੇ ਹੋ ਬੂਟੇ ਵਗੈਰਾ, ਹਨਾ। ਸਾਰਾ ਹੀ ਲੋਕ ਘੁੰਮ ਰਹੇ ਆ ਕਿਉਂਕਿ ਸ਼ਾਮ ਦਾ ਵੇਲਾ ਆ, ਹਨਾ। ਤੇ ਆਹ ਦੇਖੋ, ਇਹ ਆ ਵੀਰੋ ਗੁਰੂ ਘਰ, ਠੀਕ ਹੈ ਜੀ। ਨਾਲੇ ਮੰਦਰ ਆ। ਆਹ ਦੇਖੋ ਗੁਰੂ ਘਰ, ਠੀਕ ਹੈ ਜੀ, ਕਿੰਨਾ ਸੋਹਣਾ ਬਣਾਇਆ ਆ, ਠੀਕ ਹੈ ਜੀ। ਤੇ ਉਧਰ ਮੰਦਰ ਆ ਮਹਾਰਾਜ ਦਾ। ਦੇਖੋ ਥਾਂ ਥਾਂ ਬੂਟਾ ਲੱਗਾ ਵੀਰੋ, ਪਿੰਡਾਂ ਦੇ ਵਿੱਚ ਬੂਟੇ ਪੱਟੀ ਜਾਂਦੇ ਆ। ਦੇਖੋ ਹਰਿਆਲੀ ਕਿੰਨੀ ਸੋਹਣੀ ਲੱਗ ਰਹੀ ਆ, ਠੀਕ ਹੈ। ਵਾਤਾਵਰਨ ਲਈ ਬਹੁਤ ਸੈੱਟ ਆ ਵੀਰੋ, ਠੀਕ ਹੈ ਜੀ। ਤੇ ਬਲੌਗ ਜ਼ਰੂਰ ਦੱਸਿਆ ਕਰੋ ਕਿੱਦਾਂ ਦੇ ਲੱਗਦੇ ਆ, ਠੀਕ ਹੈ। ਤੁਹਾਡੇ ਲਈ ਆਪਾਂ ਬਲੌਗ ਬਣਾਉਂਦੇ ਆ, ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਆ ਵੀ ਗੁਰੂ ਘਰ ਦੇਖੋ ਕਿੰਨਾ ਸੋਹਣਾ ਆ, ਠੀਕ ਹੈ ਜੀ। ਦੇਖੋ ਦੇਖੋ ਗੁਰੂ ਘਰ ਕਿੰਨਾ ਸੋਹਣਾ ਲੱਗ ਰਿਹਾ, ਠੀਕ ਹੈ ਜੀ। ਪਵਿੱਤਰ ਜਗ੍ਹਾ ਆ ਬਹੁਤ ਹੀ ਜ਼ਿਆਦਾ। ਦੇਖੋ ਕੋਠੀਆਂ ਕਿੰਨੀਆਂ ਸੋਹਣੀਆਂ ਬਣੀਆਂ ਅਰਬ ਸਟੇਟ ਦੀਆਂ, ਬੂਟੇ ਵਗੈਰਾ ਹਰੇਕ ਜਗ੍ਹਾ 'ਤੇ ਲੱਗੇ ਹੋਆ, ਹਰੇਕ ਜਗ੍ਹਾ 'ਤੇ, ਠੀਕ ਹੈ ਜੀ। ਹਰੇਕ ਘਰ ਮੂਹਰੇ ਬੂਟੇ ਲੱਗੇ ਹੋਆ ਵੀਰੋ, ਠੀਕ ਹੈ ਜੀ। ਇਹ ਜੀ ਗੁਰੂ ਘਰ ਦੇਖੋ ਕਿੰਨਾ ਸੋਹਣਾ ਆ, ਹਨਾ। ਰੂਹ ਨੂੰ ਸ਼ਾਂਤੀ ਮਿਲ ਰਹੀ ਹੈ ਦੇਖ ਕੇ, ਹਨਾ। ਦੇਖੋ ਇੱਥੇ ਅਰਬ ਸਟੇਟ ਵਾਲੇ ਮੱਥਾ ਟੇਕਣ ਆਉਂਦੇ ਸਾਰੇ ਹੀ, ਜਿੰਨੇ ਵੀ ਆ ਨਾ ਸਾਰੇ ਹੀ। ਦੇਖੋ ਕਿੰਨਾ ਸੋਹਣਾ ਬਣਾਇਆ ਆ, ਠੀਕ ਹੈ ਜੀ। ਸ਼ਾਂਤੀ ਮਿਲ ਰਹੀ ਹੈ ਇੱਕ ਦੇਖ ਕੇ ਰੂਹ ਨੂੰ, ਠੀਕ ਹੈ ਜੀ। ਤੇ ਆ ਦੇਖੋ ਅਰਬ ਸਟੇਟ ਹੀ ਆ ਸਾਰੀ, ਹਨੇਰਾ ਹੋ ਗਿਆ ਮਾੜਾ ਮਾੜਾ, ਠੀਕ ਹੈ ਜੀ। ਤੇ ਗੁਰੂ ਘਰ ਦੇਖੋ, ਇਹ ਵੀ ਗੁਰੂ ਘਰ ਦੂਜਾ ਗੁਰੂ ਘਰ ਆ। ਇੱਥੋਂ ਵੀ ਸ਼ਾਂਤੀ ਦੇਖੋ, ਕਿੰਨਾ ਮਨ ਨੂੰ ਚੈਨ ਆ ਰਿਹਾ ਦੇਖ ਕੇ, ਹਨਾ। ਤੇ ਜ਼ਿਆਦਾ ਸਭ ਤੋਂ ਵਧੀਆ ਗੱਲ ਇਹ ਲੱਗੀ ਅਰਬ ਸਟੇਟ ਦੀ, ਕਿਉਂਕਿ ਬੂਟੇ ਹਰੇਕ ਘਰ ਮੂਹਰੇ ਆ, ਠੀਕ ਹੈ ਜੀ। ਆਹ ਦੇਖੋ ਹਰਿਆਲੀ ਹਰੇਕ ਘਰ ਮੂਹਰੇ ਆ, ਠੀਕ ਹੈ ਜੀ। ਇਹ ਵੀ ਰੱਬ ਦਾ ਘਰ ਰਾਮ ਮੰਦਰ, ਠੀਕ ਹੈ ਜੀ। ਦੇਖੋ ਹਰੇਕ ਘਰ ਮੂਹਰੇ ਹਰਿਆਲੀ, ਹਰੇਕ ਘਰ ਮੂਹਰੇ। ਇੱਦਾਂ ਨਹੀਂ ਆ ਵੀ ਕਿਸੇ ਘਰ ਨੇ ਬੂਟਾ ਨਾ ਲਾਇਆ ਹੋਵੇ, ਹਰੇਕ ਘਰ ਨੇ ਬੂਟਾ ਲਾਇਆ ਵੀਰੋ, ਠੀਕ ਹੈ ਜੀ।
ਬੂਟੇ ਲਾਉਣੇ ਉੱਦਾਂ ਵੀ ਜ਼ਰੂਰੀ ਆ, ਹੈ ਨਾ? ਹਰੇਕ ਘਰ ਵਿੱਚ ਬੂਟਾ ਲੱਗਣਾ ਚਾਹੀਦਾ। ਦੇਖੋ ਹਰਿਆਲੀ, ਹਰੇਕ ਘਰ ਮੂਹਰੇ ਬੂਟਾ ਲੱਗਣਾ ਚਾਹੀਦਾ, ਠੀਕ ਹੈ ਜੀ। ਅਤੇ ਜਦ ਦੇ ਆਪਾਂ ਬੂਟੇ ਕੱਟੇ ਆ, ਬਿਮਾਰੀਆਂ ਵੀ ਬਹੁਤ ਜ਼ਿਆਦਾ ਵੱਧ ਚੁੱਕੀਆਂ, ਠੀਕ ਹੈ ਜੀ। ਅਤੇ ਹਰਿਆਲੀ, ਗਰਮੀ ਵੀ ਬਹੁਤ ਜ਼ਿਆਦਾ ਹੋ ਰਹੀ ਆ, ਹੈ ਨਾ, ਬੂਟਿਆਂ ਦੀ ਵਜ੍ਹਾ ਨਾਲ, ਠੀਕ ਆ। ਤਾਂ ਕਰਕੇ ਸਾਨੂੰ ਬੂਟੇ ਲਾਉਣੇ ਚਾਹੀਦੇ ਜਿੰਨੇ ਵੀ ਲੱਗਦੇ ਆ, ਠੀਕ ਹੈ ਜੀ। ਤੁਹਾਡੇ ਸਾਹਮਣੇ ਦੇਖੋ ਹੁਣ ਹਨੇਰਾ ਹੋ ਗਿਆ ਆ, ਠੀਕ ਹੈ ਜੀ। ਥੋੜ੍ਹਾ ਵਾਲਾ ਹੀ ਤੁਹਾਨੂੰ ਬਸ ਇੱਥੇ ਖਤਮ ਕਰਾਂਗੇ ਆਪਾਂ ਬਲੌਗ। ਸ਼ੇਅਰ ਜ਼ਰੂਰ ਕਰ ਦਿਓ। ਆ ਦੁਕਾਨਾਂ ਫਗਵਾੜੇ ਦੀਆਂ ਜਿਹੜੀਆਂ ਰੋਡ 'ਤੇ ਲੱਗੀਆਂ ਆ, ਹੈ ਨਾ, ਠੀਕ ਹੈ ਜੀ। ਅਤੇ ਇੰਨਾ ਕੁ ਬਲੌਗ 'ਚ ਇਜਾਜ਼ਤ ਦਿਓ, ਸ਼ੇਅਰ ਜ਼ਰੂਰ ਕਰਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।